ਹਰ ਸਮੇਂ ਪੰਜਾਬ ਦੇ ਵਿੱਚ ਹਰਿਆਣਾ ਦੇ ਵਿੱਚ ਪੂਰੀ ਇੰਡੀਆ ਦੇ ਵਿੱਚ ਸਿੱਖੋਂ ਤੇ ਸਮੁੱਚੀਆਂ ਘਟਕਿੰਦੀਆਂ ਕਿਸਾਨ ਮਜ਼ਦੂਰ ਇੰਡੀਅਨ ਸਟੇਟ ਦੀ ਗੈਰਕੁਰੀ ਚੱਕੀ ਦੀ ਪਸਤੀਆਂ ਰਹਿੰਦੀਆਂ ਕਦੇ ਸਾਡੇ ਅੱਖ ਤੇ ਹਮਲਾ ਹੋ ਜਾਂਦਾ ਹੈ ਕਦੇ ਸਾਡੇ ਗੁਰੂ ਸਾਹਿਬ ਦੀ ਸੋਚ ਤੇ ਹਮਲਾ ਹੋ ਜਾਂਦਾ ਹੈ ਕਦੇ ਸਾਡੇ ਪੰਜਾਬ ਦੇ ਪਾਣੀਆਂ ਤੇ ਹਮਲੇ ਹੋ ਜਾਂਦੇ ਆ ਕਦੇ ਸਾਡੇ ਪਹਿਰਾਵੇ ਤੇ ਹਮਲੇ ਹੋ ਜਾਂਦੇ ਆ ਕਦੇ ਸਾਡੀ ਨੌਜਵਾਨੀ ਤੇ ਹਮਲੇ ਹੋ ਜਾਂਦੇ ਆ ਤੇ ਪਿਛਲੇ ਸਮੇਂ ਦੇ ਵਿੱਚ ਇਹ ਜਿਹੜਾ ਪੰਜਾਬ ਸੂਬਾ ਖੇਤੀਬਾੜੀ ਸੂਬਾ ਪੂਰਾ ਇੰਡੀਆ ਖੇਤੀ ਤੇ ਨਿਰਭਰ ਕਰਦਾ ਤੇ ਮੋਤੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ 750 ਕਿਸਾਨਾਂ ਦੀਆਂ ਜਾਨਾਂ ਲੈ ਲਈਆਂ ਸੀ ਜਦੋਂ ਅਸੀਂ ਦਿੱਲੀ ਨੂੰ ਕੂਚ ਕਰਨਾ ਸੀ ਨਵੰਬਰ ਦੇ ਮਹੀਨੇ ਦੇ ਵਿੱਚ 2020 ਉਸ ਵੇਲੇ ਜੇ ਇੰਡੀਅਨ ਸਟੇਟ ਦੇ ਹਰਿਆਣੇ ਦੇ ਵਿੱਚ ਜਿਹੜਾ ਸਰਕਾਰਾਂ ਦੇ ਲਈ ਕੋਈ ਜਦੋਜहद ਕੀਤੀ ਹੈ ਉਨਾ ਸਿਖਾਰਾ ਨੇ ਤਸਾਨੀ ਤੇ ਹਮਲਾ ਕਰਨ ਦੇ ਲਈ ਸਾਡੇ ਦੇ ਪਾਣੀ ਦੀਆਂ ਪਿਛਾੜਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਉਸ ਵੇਲੇ ਇੱਕ ਔਜਵਾਜ ਯੋਧਾ ਜਰਨੈਲ ਕਿਸਾਨਾਂ ਦਾ ਪੁੱਤ ਜਿਹਦੀ ਅੱਖ ਜਾਗੀ ਹੈ ਜਿਹਦੀ ਜ਼ਮੀਰ ਜਾਗੀ ਹੈ ਜਿਹਨੇ ਅੱਖ ਨੂੰ ਬੈਲ ਕੋਲ ਤਾਇਆ ਰੱਖਿਆ ਮਰਕਾਇਨ ਤੋਂ ਪਾਵਰ ਨਵਦੀਪ ਜਲਵੇੜਾ ਜੀ ਉਹਨੇ ਛਾਲ ਮਾਰ ਕੇ 6 ਪੰਜੇ ਦੀ ਤਰ੍ਹਾਂ ਉਹ ਜਿਹੜਾ ਵਾਟਚੈਪ ਕੈਨਸੀ ਉਹ ਪਿਛਾਰ ਮਾਰਦੇ ਸੀ ਉਹਨੇ ਮੋੜ ਕੇ ਪਾਸੇ ਮੂੰਹ ਲਾ ਕਾ ਤੇ ਫਿਰ ਉਸ ਤੋਂ ਬਾਅਦ ਇਹ ਇੰਡੀਅਨ ਸਟੇਟ ਤੇ ਹਰਿਆਣਾ ਸਰਕਾਰ ਨੂੰ ਜਿਹੜ ਚੜ ਗਈ ਤੇ ਜਿਹੜ ਚੱਲਦੇ ਨਾਲ ਉਹਦੇ ਤੇ ਵੱਖ-ਵੱਖ ਤਰ੍ਹਾਂ ਦੇ ਉਹਨਾਂ ਨੇ ਸਰੀਰਕ ਜ਼ੁਲਮ ਵੀ ਕੀਤੇ ਉਹਦੇ ਪਰਿਸ਼ਰਧਾ ਦੇ ਕੀ ਕੀਤਾ ਉਹਨਾਂ ਦੇ ਪਰਿਵਾਰ ਨੂੰ ਵੀ ਤੰਗ ਕੀਤਾ ਤੇ ਸਮਾਜ ਦੇ ਤੇ ਜ਼ੁਲਮ ਦਾ ਜਿਹੜਾ ਕਹਾਣਾ ਹੈ ਉਹ ਚੱਲਦਾ ਰਿਹਾ ਹੁਣ ਫਿਰ ਉਹਨਾਂ ਨੂੰ ਹਰਿਆਣੇ ਦੀ ਸਰਕਾਰ ਨੇ ਕਿਰਪਾ ਕਰ ਲਿਆ ਉਹਨਾਂ ਨੂੰ 3 ਡਿਗਰੀ ਤੌਰਚਰ ਕੀਤਾ ਗਿਆ ਉਹਦੀਆਂ ਲੱਤਾਂ ਨੂੰ ਪਾੜਿਆ ਗਿਆ ਉਹਦੇ ਉੱਠਾ ਵੀ ਲਟਕਾਇਆ ਗਿਆ ਉਹਨਾਂ ਦਾ ਨੱਕ ਪਾਣੀ 'ਚ ਵੀ ਡੋਗਾਇਆ ਗਿਆ ਉਹਦੇ ਤੇ ਬਾਸਟ ਵੀ ਪਾਇਆ ਗਿਆ ਉਹਨੂੰ ਸ਼ਾਰਟ ਵੀ ਲਾਏ ਗਏ ਆ ਉਹਨੂੰ ਜਲਾਦਰੀ ਕੀਤਾ ਕੀ ਰਖਸ਼ੂ ਕੀ ਸੀ ਕਿਉਂਕਿ ਕਿਸਾਨਾ ਦਾ ਪੁੱਤ ਸੀਗਾ ਤੇ ਕਿਸਾਨੀ ਲਈ ਸਮਰਪਿਤ ਸੀ ਉਹਨੇ ਈਨ ਨਹੀਂ ਮੰਨੀ ਤੇ ਫਿਰ ਉਹਨ ਘਰੋਂ ਚੱਕ ਕੇ ਲੈ ਗਏ ਆ ਫਿਰ ਨਾ ਉੱਤੇ ਕੋਈ ਵਕੀਲ ਭਲਾਇਆ ਨਾ ਮੋਰਸਾਇਆ ਨਾ ਦੀ ਪੁੱਛਗਿੱਛ ਕੀਤੀ ਗਈ ਵੀ ਤੇਰੇ ਕਿਹੜਾ ਕੇਸ ਆ ਕਿਹੜਾ ਤੂੰ ਕੰਮ ਕੀਤਾ ਨਾ ਉਹ ਚਿੱਟਾ ਵੇਚਦਾ ਨਾ ਕਿਸਾਨ ਵਿਰੋਧੀ ਐ ਨਾ ਮਜ਼ਦੂਰ ਵਿਰੋਧੀ ਐ ਨਾ ਘਟਕੰਤੀਆਂ ਦੇ ਵਿਰੋਧੀ ਐ ਉਹ ਹਿੰਦੂ ਪਾਪ ਦੇ ਵਿੱਚ ਪੁੰਗਾ ਹੋਇਆ ਸਿੱਖ ਧਾਰਕਿਤ ਸਿੱਖ ਬਣ ਗਿਆ ਸਿੱਖ ਬਣ ਗਿਆ ਤੇ ਫਿਰ ਇਸ ਕਰਕੇ ਜਿੱਦਿ ਉਹਨਾਂ ਨੂੰ ਇੰਡੀਅਨ ਸਟੇਟ ਨੂੰ ਕਿਸਾਨੀ ਰક્ત ਦੀ ਸੀ ਕਿਸਾਨਾਂ ਦਾ ਪੁੱਤ ਤਾਂ ਤੇ ਕਿਸਾਨੀ ਲਈ ਲੜਿਆ ਉਦੋਂ ਇੰਡੀਅਨ ਸਟੇਟ ਉਹਨੇ ਕਿਉਂ ਦਿਆ ਕਿ ਉਹਨਾਂ ਦਾ ਪਰਿਵਾਰ ਅਮਰਧਰਿਕ ਕਿਉਂ ਬਣ ਗਿਆ ਇਸ ਕਰਕੇ ਉਹ ਜਿਹੜਾ ਜਿਹੜੀ ਗੈਰਕਾਨੂੰਨੀ ਦੀ ਚੱਕੀ 'ਚ ਪਿਸ ਰਿਹਾ ਹੈ ਉਹਦੇ ਤੇ ਜ਼ਬਰ ਤੇ ਜ਼ੁਲਮ ਹੋ ਰਿਹਾ ਤੇ ਫਿਰ ਭਾਈ ਉਹ ਤਾਂ ਕਿਉਂਕਿ ਸਿੱਖ ਬਣ ਗਿਆ ਉਨੇ ਗੁਰੂ ਗੋਬਿੰਦ ਸਿੰਘ ਦੀ ਊਰਡੋਲੋਜੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਊਰਡੋਲੋਜੀ ਨੂੰ ਮਾਨਵਤਾਵਾਦੀ ਜੀ ਦੇ ਵਿੱਚ ਸਾਰੇ ਬਰਾਬਰਤਾ ਨੂੰ ਬਣਾ ਲਿਆ ਤੇ ਸਰਬੱਤ ਦਾ ਭਲਾ ਮੰਨਣ ਵਾਲੀ ਸੋਚ ਦੇ ਮਗਰ ਚੱਲ ਪਿਆ ਤੇ ਜੈ ਜਵਾਨ ਤੇ ਜੈ ਕਿਸਾਨ ਦਾ ਨਾਰਾ ਜਿੱਦਿਆਂ ਲੋਕੀਆਂ ਸਰਕਾਰਾਂ ਉਹ ਜਵਾਬ ਦੇ ਵੀ ਜ਼ੁਲਮ ਤੇ ਕਿਸਾਨ ਦੇ ਵੀ ਜ਼ੁਲਮ ਉਧਰ ਪਾਸੇ ਚਲੀਆਂ ਗਈਆਂ ਤੇ ਫੇਰ ਭਾਈ ਉਹਦੇ ਤੇ ਬਹੁਤ ਵੱਟਾ ਜ਼ੁਲਮ ਹੋ ਰਿਹਾ ਤੇ ਸ਼ਰੋਣੀ ਅਕਾਲੀ ਦਲ ਫਤਿਹ ਦੇ ਸ਼ਰੋਣੀ ਕਲ ਸ਼ਰੋਣੀ ਕਿਸਾਨ ਜੀ ਨਮਰ ਸਰ ਇਹ ਦੋਨੇ ਜਿਹੜੀਆਂ ਜੱਥੇਬੰਦੀਆਂ ਨੇ ਬਾਬਾ ਸਤਨਾਮ ਸਿੰਘ ਜੀ ਧਾਰਮਿਕ ਦਲ ਦੇ ਪ੍ਰਧਾਨ ਬੈਠੇ ਆ ਅਤਲਾ ਸਾਡੇ ਸਾਡੇ ਜਨਸ਼ਕਤੀ ਬੈਠੇ ਆ ਸਾਡੇ ਸਿਕੰਦਰ ਸਿੰਘ ਜੀ ਥਾਣਾ ਜਿਨ੍ਹਾਂ ਦੇ ਦੋ ਭਰਾ ਕੌਮ ਦੇ ਲਈ ਸ਼ਹੀਦ ਹੋਏ ਆ ਤੇ ਸਾਡੇ ਜਨਸ਼ਕਤੀ ਇਹ ਬੈਠੇ ਆ ਤੇ ਸਰਦਾਰ ਜੋਬਨਜੀਤ ਸਿੰਘ ਜੀ ਜਿਹੜੇ ਸਾਡੇ ਪੀਏਸੀ ਦੇ ਮੈਂਬਰ ਵੀ ਆ ਤੇ ਯੂਥ ਦੇ ਪ੍ਰਧਾਨ ਵੀ ਨੇ ਤੇ ਸਦਾਰਾ ਨੌਜਵਾਨ ਸਾਡੇ ਬੱਬਾ ਸੋਨੀ ਬੱਬਾ ਜੀ ਇਕੱਠੇ ਆ ਆਪਾਂ ਲੱਛਾ ਜੀ ਬੈਠੇ ਆ ਜਿਹੜੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਚੋਣ ਰਾਏਪੁਰਾ ਤੋਂ ਡੇ ਆ ਤੇ ਸਰਦਾਰ ਉਸਰਖਪਰੀ ਸਿੰਘ ਜੀ ਜਿਹੜੇ ਤਲਵੰਡੀ ਪਾਈ ਤੋਂ ਤਲਵੰਡੀ ਸਾਬੋ ਤੋਂ ਚੋਣ ਜਿਹੜੇ ਐਮ.ਐਲ.ਏ ਦੀ ਯੂਥ ਪਾਵਰ ਆਫ ਦੇ ਪ੍ਰਧਾਨ ਹੈ ਤੇ ਸਾਡੇ ਜਗਦੇਵ ਸਿੰਘ ਜਿਹੜੇ ਸਾਬਕਾ ਸਰਵਿਸਮੈਨ ਹੈ ਮਨਪ੍ਰੀਤ ਸਿੰਘ ਜੀ ਇਹ ਸਾਰੇ 3 ਲਗਾਤਾਰ ਇੱਕ ਬੈਠ ਕੇ ਬੜੀ ਚਿੰਤਾ ਕਰ ਤੇ ਹਰਿਆਣਾ ਸਰਕਾਰ ਨੂੰ ਇਹਨੂੰ ਤੁਰੰਤ ਤੱਕ ਕੇਸ ਵਾਪਸ ਲੈਣਾ ਚਾਹੀਦਾ ਹੈ ਜਿਹੜੇ ਜਿਹੜੇ ਅਫਸਰਾਂ ਨੇ ਟਾਰਚਰ ਕੀਤਾ ਹੈ ਹਿਊਮਨ ਰਾਈਟਸ ਦੀ ਵਾਇਲਸ਼ਨ ਕੀਤੀ ਹੈ ਤੱਕਾ ਕੀਤਾ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਸਾਡੀ ਜਿੱਤੇ ਬੰਦੀ ਜਿੱਦਾਂ ਕੋਈ ਵੀ ਕੋਰਸ ਲੈਂਦੀ ਹੈ ਤੇ ਇਹਦੀ ਜਿਹੜੀ ਕਾਰਵਾਈ ਹੈ ਜੋਰਨਜੀਤ ਸਿੰਘ ਸਿੱਧੂ ਜੀ ਤੇ ਮਿਲ ਕੇ ਸਾਰੇ ਕਰਨਗੇ ਸਮੇ ਸਮੇਂ ਜਾਣਾਗਾ ਸਾਨੂੰ ਪੂਰੇ ਕੋਲੇ ਤੱਕ ਜੇ ਪੂਰੀ ਦੀ ਮੰਗ ਜੇ ਸਾਡੇ ਕੋਲ ਹਰਿਆਣਾ ਜਨ ਆਪਿਆ ਜਨ ਆਵਾਗੇ ਉਹਨੂੰ ਸਾਰੇ ਸਿਧਾਂਤ ਦੀ ਭਾੜਾ 14 ਨਿਕ ਦੇ ਬਰਾਬਰ ਹੈ ਤੇ ਮੈਂ ਕਹਿੰਦਾ ਹੁਣ ਇੰਟਰਨੈਸ਼ਨਲ ਇੰਬ੍ਰੈਸ ਕੌਣ ਬੋਲਦਾ ਉਹ ਬੋਲਦਾ ਜੀ ਮਨਾਰਟੀ ਕੇ ਬਿਸ਼ੇਰ ਕਿਉਂ ਨਹੀਂ ਬੋਲਦਾ ਉਹ ਬੋਲਣਾ ਚਾਹੀਦਾ ਖੇਤੀ ਜਿਹੜਾ ਕੰਡੀਸ਼ਨ ਹੈ ਉਹ ਬੈਠਾ ਕਿਸਾਨ ਤੇ ਜੁਲਮ ਹੈ ਉਹ ਬੋਲਣਾ ਚਾਹੀਦਾ ਤੇ ਇੱਥੇ ਭਾਈ ਸੰਯੁਕਤ ਨਕਸਾਨ ਉਹ ਜਿਹਨੂੰ ਬੋਲਣਾ ਚਾਹੀਦਾ ਹੈ ਸੂਜੀਤ ਨਕਸਾਨ ਜੱਤੇ ਬੰਦੀਆਂ ਨੂੰ ਬੋਲਣਾ ਚਾਹੀਦਾ ਉਹ ਇਸ ਦਾ ਕੋ ਜ਼ਬਰਕਾਸ ਆ ਰਿਹਾ ਤੇ ਤਸਾਨਾ ਵੀ ਉਹਨੇ ਸਿਰ ਜਿਹੜਾ ਇਹ ਸੈਂਟਰਸ ਘਾੜ ਦੇਣਾ ਚਾਹਦੀ ਸੀ ਹਰੇ ਨਾਲ ਚਾਹਦੀ ਸੀ ਸਿਰਕਾ ਕੀਤਾ ਤੇ ਉਹਨੇ ਸਿੱਖੀ ਨੂੰ ਵੀ ਪ੍ਰਫੁੱਲਿਤ ਕੀਤਾ ਜਿਹਦੇ ਨਾਲ ਬਹੁਤ ਵੱਡਾ ਫਾਇਦਾ ਹੈ ਬਹੁਤ ਵੱਡਾ ਜ਼ਬਰ ਹੈ ਤੇ ਮੈਂ ਕਹਿਣਾ ਕਿ ਮੈਨੇਸਟੀ ਇੰਟਰਨੈਸ਼ਨਲ ਵੀ ਇਹਦੇ ਚ ਜੇ ਦੀ ਕਰੇ ਤੇ ਇਹ ਜੀਆਂ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਹੋਮ ਰੈਸਟ ਦੇ ਬੰਦੀਆਂ ਉਹ ਵੀ ਇਹਨਾਂ ਨੂੰ ਸਲੈਨ ਤਾ ਜੋ ਇਸ ਨਾਮ ਦੇ ਮਾਮਲੇ ਸਾਹ ਮਿਲ ਸਕੇ ਤੇ ਅਸੀਂ ਇਹਦੇ ਨਾਲ ਚਟਾਨਣ ਵਾਸਤੇ ਖੜੇ ਹਾਂ ਤੇ ਖੜੇ ਰਵਾਂਗੇ